ਜੇ ਮਾਇਆ ਝੂਠ ਹੈ ਤਾਂ ਇਹਦੇ ਨਾਲ ਜੋੜਨ ਵਾਲਾ, ਇਹਦੀ ਇੱਛਾ ਪੂਰਨ ਕਰਨ ਵਾਲਾ ਹਰ ਧਰਮ ਅਧਰਮ ਹੈ, ਧਰਮ ਹੋ ਨਹੀਂ ਸਕਦਾ। ਜੋੜ ਵੀ ਝੂਠ ਨਾਲ ਹੈ ਰਿਹਾ ਹੈ ਵੀ ਧਰਮ। ਉਹ ਸਾਡੀ ਮਰਜ਼ੀ ਦਾ, ਲੋਕ ਸੰਸਾਰ ਦੀ ਮਰਜ਼ੀ ਦਾ ਧਰਮ ਹੋ ਸਕਦਾ ਹੈ, ਦਰਗਾਹ 'ਚ ਪ੍ਰਵਾਨ ਧਰਮ ਨਹੀਂ ਹੈ। ਸਵਾਲ ਇਹ ਹੈ, ਛੁੱਟਣਾ ਉਸ ਧਰਮ ਨਾਲ ਹੈ ਜਿਹੜਾ ਦਰਗਾਹ 'ਚ ਪ੍ਰਵਾਨ ਹੈ, ਉਸ ਧਰਮ ਨਾਲ ਫਸਣਾ ਹੈ ਜਿਹੜਾ ਸੰਸਾਰ 'ਚ ਪ੍ਰਵਾਨ ਹੈ। ਸੰਸਾਰੀਆਂ ਦਾ ਧਰਮ ਹੈ, ਉਹ ਇੱਥੇ ਹੀ ਰੱਖੂਗਾ ਸਾਨੂੰ। ਸੰਸਾਰ ਦਾ ਧਰਮ ਇੱਥੇ ਹੀ ਰੱਖੂਗਾ, ਬਾਹਰ ਨਹੀਂ ਲਿਜਾ ਸਕਦਾ। ਬਾਹਰ ਲਿਜਾਣ ਦੀ ਇੱਛਾ ਵੀ ਨਹੀਂ ਹੈ ਸਾਡੇ 'ਚ, ਇਹਦੇ ਛੱਡਣ ਨੂੰ ਜੀ ਨਹੀਂ ਕਰਦਾ। ਪਾਗਲ ਹੈ ਜਿਹੜਾ ਬਾਹਰ ਦੀ ਸੋਚੂਗਾ। ਜੇ ਨਾਨਕ ਬਾਹਰ ਦੀ ਸੋਚਦਾ, ਨਾਨਕ ਨੂੰ ਪਾਗਲ ਕਿਹਾ। ਜੇ ਕਬੀਰ ਨੇ ਬਾਹਰ ਦੀ ਸੋਚੀ, ਉਹਨੂੰ ਬੌਰਾ ਕਿਹਾ। ਨਾਨਕ ਮਹਾਨ ਹੈ, ਨਾਨਕ ਵਾਲਾ ਰਸਤਾ ਚੁਣਿਆ ਕਿਹਨੇ? ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ। ਮਨ ਵਿੱਚ ਸਾਡੇ ਕੁਛ ਹੈ, ਮੂੰਹ ਦੇ ਵਿੱਚ ਕੁਛ ਹੈ। ਧੋਖਾ ਆਪਣੇ ਨਾਲ ਕਰਦੇ ਆ, ਕਿਸੇ ਨਾਲ ਨਹੀਂ ਕਰਦੇ।